ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਕਹਿ ਜਾ ਪਤਾ ਏ ਮੇਰਾ ਪੌਲਾ ਖਾਂਦਾ ਨੀ।
Devgan family ਦੀ ਛੋਟੀ ਨੂੰਹ ਦੀਪ ਦੇਵਗਨ ਦੀ ਐਕਟਿੰਗ ਸਾਰਿਆਂ ਦੇ ਵੱਲੋਂ ਸਰਾਹਾਈ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਚਾਹੇ ਇਹਨਾਂ ਦੀ ਮੈਰਿਜ ਨੂੰ ਮਹੀਨਾ ਹੋਣ ਵਾਲਾ ਏ, ਪਰ ਹਾਲੇ ਤੱਕ ਇਹਨਾਂ ਦੀ ਮੈਰਿਜ ਦੀਆਂ ਰਸਮਾਂ ਦੀਆਂ ਵੀਡੀਓਜ਼ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਾਲ ਹੀ ਵਿੱਚ ਦੀਪ ਦੇ ਵੱਲੋਂ ਦਿਓਰ ਭਰਜਾਈ ਦੀ ਰਸਮ ਦੀ ਵੀਡੀਓ ਸਾਂਝੀ ਕੀਤੀ ਗਈ, ਜਿੱਥੇ ਦੀਪ ਦਾ ਦਿਓਰ ਉਸ ਦੀ ਗੋਦੀ ਵਿੱਚ ਬੈਠਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਦੀਪ ਮਜ਼ਾਕ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਦੀਪ ਦੇ ਵੱਲੋਂ ਆਪਣੇ ਦਿਓਰ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਆਸ਼ੀਰਵਾਦ ਦਿੱਤਾ ਗਿਆ ਅਤੇ ਨਾਲ ਦੀ ਨਾਲ ਬਣਦਾ ਸ਼ਗਨ ਵੀ ਦਿੱਤਾ। ਉੱਥੇ ਹੀ ਜੇਕਰ ਦੇਵਗਨ ਫੈਮਿਲੀ ਦੇ ਪਿਆਰ ਦੀ ਗੱਲ ਕਰੀਏ, amar devgan ਦੀਆਂ ਭੈਣਾਂ ਦੇ ਵੱਲੋਂ ਦੀਪ ਨੂੰ ਬਹੁਤ ਹੀ ਲਾਡ ਦੇ ਨਾਲ ਰੱਖਿਆ ਜਾਂਦਾ ਹੈ ਅਤੇ ਵੀਡੀਓਜ਼ ਦੇ ਵਿੱਚ ਉਹ ਮਸਤੀ ਕਰਦੀਆਂ ਅਕਸਰ ਹੀ ਦਿਖਾਈ ਦਿੰਦੀਆਂ ਨੇ। ਇੰਜ ਜਾਪਦਾ ਹੀ ਨਹੀਂ ਕਿ ਦੀਪ ਇਸ ਘਰ ਵਿੱਚ ਨਵੀਂ ਵਿਆਹ ਕੇ ਆਈ ਹੈ। ਵੈਲ, ਤੁਹਾਡਾ ਦੇਵਗਨ ਫੈਮਿਲੀ ਦੇ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।